ਪੰਜਾਬ 'ਚ ਆਈ ਸਿੱਖਿਆ ਕ੍ਰਾਂਤੀ ਸਿਰਫ ਪੰਜਾਬ ਦੇ ਲਈ ਨਹੀਂ, ਪੂਰੀ ਦੁਨੀਆ ਲਈ ਇੱਕ ਮਿਸਾਲ ਕਾਇਮ ਹੋ ਰਹੀ ਹੈ। ਸਰਕਾਰੀ ਸਕੂਲ ਦਾ ਅੱਜ ਬੱਚਾ ਬੜੇ ਮਾਣ ਦੇ ਨਾਲ, ਬੜੇ ਫਖਰ ਦੇ ਨਾਲ ਕਹਿ ਰਿਹਾ ਹੈ ਕਿ ਜੋ ਮੇਰੀ ਕਲਾਸਰੂਮ 'ਚ ਅੱਜ ਫੈਸਿਲਿਟੀਜ਼ ਹੈ, ਉਹ ਕਿਸੇ ਵੀ ਪ੍ਰਾਈਵੇਟ ਸਕੂਲ 'ਚ ਨਹੀਂ ਹੈ। ਬਹੁਤ ਹੀ ਸ਼ਲਾਘਾਯੋਗ ਉਪਰਾਲਾ ਹੈ ਪੰਜਾਬ ਸਰਕਾਰ ਦਾ ਸਕੂਲ ਆਫ ਐਮੀਨੈਂਸ ਬਣਾਉਣ 'ਚ।
ਮੈਂ ਸਰਕਾਰ ਦਾ ਬੜਾ ਧੰਨਵਾਦੀ ਹਾਂ ਜੋ ਮੈਨੂੰ ਇਹ ਮੌਕਾ ਦਿੱਤਾ ਹੈ ਔਰ ਇੱਥੇ ਬੱਚੇ ਕਾਫੀ ਟੈਲੈਂਟਡ ਆ, ਇੰਸਟਰੂਮੈਂਟ ਵੀ ਕਾਫੀ ਬੱਚੇ ਪਲੇ ਕਰ ਲੈਂਦੇ ਆ, ਜੋ ਸਭ ਤੋਂ ਸੋਹਣੀ ਗੱਲ ਆ।
ਇਸ ਸਕੂਲ ਦੇ ਵਿੱਚ ਸਪੋਰਟਸ ਦੀਆਂ ਫੈਸਿਲਿਟੀਆਂ ਬਹੁਤ ਸਾਰੀਆਂ ਸਾਨੂੰ ਪੰਜਾਬ ਸਰਕਾਰ ਵੱਲੋਂ ਦਿੱਤੀਆਂ ਗਈਆਂ। ਪ੍ਰੋਪਰ ਵਧੀਆ ਢੰਗ ਨਾਲ ਟ੍ਰੇਨਿੰਗ ਦੇ ਕੇ ਬੱਚਿਆਂ ਨੂੰ ਤਿਆਰ ਕਰ ਰਹੇ ਹਾਂ।
ਪੰਜਾਬ ਦੇ ਪਹਿਲੇ ਸਕੂਲ ਆਫ ਐਮੀਨੈਂਸ ਦੀ ਵਿਦਿਆਰਥਣ ਹੋ ਕੇ ਮੈਨੂੰ ਬੜਾ ਹੀ ਮਾਣ ਮਹਿਸੂਸ ਹੁੰਦਾ ਹੈ। ਇੱਥੋਂ ਦੇ ਟੀਚਰਸ ਦੀ ਪੜ੍ਹਾਉਣ ਦੀ ਮੈਥਡੋਲੋਜੀ, ਇੱਥੋਂ ਦਾ ਪ੍ਰੋਜੈਕਟਰ ਬੇਸਡ ਸਟੱਡੀ ਬਹੁਤ ਹੀ ਸਾਡੇ ਵਾਸਤੇ ਹੈਲਪਫੁਲ ਹੁੰਦਾ ਵਾ। ਸਾਨੂੰ ਪੜ੍ਹਾਈ ਦੇ ਵਿੱਚ ਹੋਰ ਵੀ ਕਨਵੀਨੀਐਂਟ ਲੱਗਦਾ ਵਾ।
ਹੁਣ ਅਸੀਂ ਸਕੂਲ ਆਫ ਐਮੀਨੈਂਸ ਸ਼ੁਰੂ ਕੀਤਾ। ਇਹਦਾ ਮਤਲਬ ਕੀ ਹੈ? ਜਿਹੜਾ ਬੱਚਾ ਖੇਡਾਂ ਵੱਲ ਜਾਣਾ ਚਾਹੁੰਦਾ ਉਹਨੂੰ 8ਵੀਂ 9ਵੀਂ ਤੋਂ ਹੀ ਖੇਡਾਂ ਵੱਲ ਲੈ ਕੇ ਜਾਓ। ਜਿਹੜਾ ਸਾਇੰਸ ਵੱਲ ਜਾਣਾ ਚਾਹੁੰਦਾ ਉਹਨੂੰ ਸਾਇੰਸ ਵੱਲ ਲੈ ਕੇ ਜਾਓ। ਜਿਹੜਾ ਇਕਨੋਮਿਕਸ ਵੱਲ ਜਾਣਾ ਚਾਹੁੰਦਾ ਉਹਨੂੰ ਇਕਨੋਮਿਕਸ ਵੱਲ ਲੈ ਕੇ ਜਾਓ, ਤਾਂ ਕਿ ਜਦੋਂ ਤੱਕ ਉਹ ਕਾਲਜ ਜਾਂ ਯੂਨੀਵਰਸਿਟੀ ਪਹੁੰਚੇ ਪੂਰਾ ਤਿਆਰ ਹੋਵੇ ਉਹ ਕਿ ਮੈਂ ਜ਼ਿੰਦਗੀ 'ਚ ਆ ਕਰਨਾ ਬਸ।
ਇਹ ਜਿਹੜੀ ਸਾਡੀ ਘੱਗਰ ਦੀ ਪ੍ਰੋਬਲਮ ਹੈ, ਇਹ ਘੱਗਰ ਦੀ ਪ੍ਰੋਬਲਮ ਅੱਗੇ ਸਾਡਾ ਹਰਿਆਣਾ ਗੁਆਂਢੀ ਸੂਬਾ ਹੈ, ਉਹਨਾਂ ਨੇ ਮਕਰੋੜ ਤੋਂ ਕੜੈਲ ਤੱਕ ਦਾ ਜਿਹੜਾ 18 ਕਿਲੋਮੀਟਰ ਦਾ ਏਰੀਆ ਹੈ, ਉਹ 18 ਕਿਲੋਮੀਟਰ ਸਾਨੂੰ ਚੈਨਲਾਈਜ਼ ਕਰਨ ਦੀ ਇਜਾਜ਼ਤ ਨਹੀਂ ਦਿੱਤੀ ਹੋਈ। ਘੱਗਰ ਸਟੈਂਡਿੰਗ ਕਮੇਟੀ ਦੇ ਵਿੱਚ ਉਹਨਾਂ ਨੇ ਆਬਜੈਕਸ਼ਨ ਰੇਜ ਕੀਤਾ ਹੋਇਆ ਹੈ ਕਿ ਚੌੜਾ ਕਰ ਦਈਏ, ਅਸੀਂ ਇਹਦਾ ਹੱਲ ਕਰ ਦਈਏ। ਉਸ ਤੋਂ ਬਾਅਦ ਕੜੈਲ ਤੋਂ ਬਾਅਦ ਕਰੀਬ 80 ਕਿਲੋਮੀਟਰ ਅਪ ਟੂ ਸਰਦੂਲਗੜ੍ਹ 26 ਕਿਲੋਮੀਟਰ ਸਾਡਾ ਏਰੀਆ ਪੈ ਜਾਂਦਾ, 54 ਕਿਲੋਮੀਟਰ ਇਹਨਾਂ ਦਾ ਪੈ ਜਾਂਦਾ। ਕਦੇ ਪੰਜਾਬ ਆ ਗਿਆ, ਕਦੇ ਹਰਿਆਣਾ ਆ ਗਿਆ, ਚੱਲਦਾ ਰਹਿੰਦਾ। ਸੋ ਇਹ ਅੱਗੇ ਚੌੜਾ ਕਰ ਲੈਣ, ਅੱਗੇ ਰਾਜਸਥਾਨ ਚੱਲ ਜਾਂਦਾ, ਰਾਜਸਥਾਨ ਨੇ ਉੱਥੇ ਵੱਡੇ ਟੈਂਕ ਬਣਾ ਲਏ। ਸੋ ਇਹ ਰਲ ਮਿਲ ਕੇ ਮੈਂ ਸਮਝਦਾ ਕਿ ਇਹਦਾ ਹੱਲ ਕਰ ਲੈਣ, ਹਰਿਆਣੇ ਵਾਲੇ ਆਪਣਾ ਹੱਲ ਕਰ ਲੈਣ ਤੇ ਪੰਜਾਬ ਵਾਲੇ ਅਸੀਂ ਆਪਣਾ ਕਰ ਲਈਏ। 12 ਦਿਨ ਪਾਣੀ ਖਤਰੇ ਦੇ ਨਿਸ਼ਾਨ ਤੋਂ ਟੱਪ ਕੇ ਰਿਹਾ, ਪਰ ਇਹਦੇ ਲਈ ਸਾਡਾ ਸਮੁੱਚਾ ਪ੍ਰਸ਼ਾਸਨ, ਸਾਡਾ ਵਾਟਰ ਸੋਰਸਿਸ ਡਿਪਾਰਟਮੈਂਟ, ਸਾਡਾ ਬੀਡੀਓ ਬਲਾਕ ਦੇ ਮੁਲਾਜ਼ਮ, ਸਾਡੇ ਪੁਲਿਸ ਦੇ ਮੁਲਾਜ਼ਮ, ਸਾਡੇ ਸਾਰੀ ਜਿੰਨੇ ਪ੍ਰਸ਼ਾਸਨ ਮੈਂ ਕਹਿ ਸਕਦਾ ਉਹ ਲੱਗਿਆ ਰਿਹਾ, ਸਾਰੇ ਆਂਢ ਗੁਆਂਢ ਦੇ ਲੋਕ ਲੱਗੇ ਰਹੇ ਤੇ ਤੀਜਾ ਭਗਵਾਨ ਦਾ ਵਾਹਿਗੁਰੂ ਦਾ ਆਸਰਾ ਰਿਹਾ, ਜਿਹਦੇ ਕਰਕੇ ਸੰਭਵ ਹੋ ਸਕਿਆ ਕਿ ਅਸੀਂ ਐਡੀ ਵੱਡੀ ਤਰਾਸਦੀ ਦੇ ਵਿੱਚੋਂ ਦੀ ਨਿਕਲ ਗਏ।
ਰਾਜਪਾਲ ਆਏ ਨੇ।
ਕਹਿਣਾ ਚਾਹੋਗੇ ਘੱਗਰ ਦਾ ਦੌਰਾ ਕਰਕੇ?
ਮਾਣਯੋਗ ਰਾਜਪਾਲ ਸਾਹਿਬ ਸ਼੍ਰੀ ਗੁਲਾਬ ਚੰਦ ਕਟਾਰੀਆ ਜੀ ਅੱਜ ਲਹਿਰੇ ਹਲਕੇ ਦੇ ਵਿੱਚ ਜੋ ਘੱਗਰ ਦੀ ਵਿਪਦਾ ਪਿਛਲੇ ਕਈ ਦਿਨਾਂ ਤੋਂ ਆਈ ਹੋਈ ਸੀ ਤੇ ਬੜਾ ਖਤਰਾ ਬਣਿਆ ਹੋਇਆ ਸੀ, ਉਸ ਸੰਬੰਧ ਦੇ ਵਿੱਚ ਅੱਜ ਇੱਥੇ ਆਏ। ਚੰਗਾ ਕੀਤਾ ਕਿ ਸਾਡੇ ਇੱਕ ਤਕਲੀਫ ਦੇ ਵਿੱਚ ਆ ਕੇ ਖੜ੍ਹੇ ਨੇ। ਸੋ ਮੈਂ ਉਹਨਾਂ ਦਾ ਇੱਥੇ ਸਵਾਗਤ ਵੀ ਕੀਤਾ, ਧੰਨਵਾਦ ਵੀ ਕੀਤਾ ਤੇ ਉਮੀਦ ਵੀ ਜ਼ਾਹਰ ਕੀਤੀ ਹੈ ਕਿ ਇਹ ਜਿਹੜੀ ਸਾਡੀ ਘੱਗਰ ਦੀ ਪ੍ਰੋਬਲਮ ਹੈ, ਇਹ ਘੱਗਰ ਦੀ ਪ੍ਰੋਬਲਮ ਅੱਗੇ ਸਾਡਾ ਹਰਿਆਣਾ ਗੁਆਂਢੀ ਸੂਬਾ ਹੈ, ਉਹਨਾਂ ਨੇ ਮਕਰੋੜ ਤੋਂ ਕੜੈਲ ਤੱਕ ਦਾ ਜਿਹੜਾ 18 ਕਿਲੋਮੀਟਰ ਦਾ ਏਰੀਆ ਹੈ, ਉਹ 18 ਕਿਲੋਮੀਟਰ ਸਾਨੂੰ ਚੈਨਲਾਈਜ਼ ਕਰਨ ਦੀ ਇਜਾਜ਼ਤ ਨਹੀਂ ਦਿੱਤੀ ਹੋਈ। ਘੱਗਰ ਸਟੈਂਡਿੰਗ ਕਮੇਟੀ ਦੇ ਵਿੱਚ ਉਹਨਾਂ ਨੇ ਆਬਜੈਕਸ਼ਨ ਰੇਜ ਕੀਤਾ ਹੋਇਆ ਹੈ। ਸੋ ਮੈਂ ਸਮਝਦਾ ਕਿ ਜੇ ਅਸੀਂ ਚੌੜਾ ਕਰ ਦਈਏ, ਅਸੀਂ ਇਹਦਾ ਹੱਲ ਕਰ ਦਈਏ, ਉਸ ਤੋਂ ਬਾਅਦ ਕੜੈਲ ਤੋਂ ਬਾਅਦ ਕਰੀਬ 80 ਕਿਲੋਮੀਟਰ ਅਪ ਟੂ ਸਰਦੂਲਗੜ੍ਹ 26 ਕਿਲੋਮੀਟਰ ਸਾਡਾ ਏਰੀਆ ਪੈ ਜਾਂਦਾ, 54 ਕਿਲੋਮੀਟਰ ਇਹਨਾਂ ਦਾ ਪੈ ਜਾਂਦਾ। ਕਦੇ ਪੰਜਾਬ ਆ ਗਿਆ, ਕਦੇ ਹਰਿਆਣਾ ਆ ਗਿਆ, ਚੱਲਦਾ ਰਹਿੰਦਾ। ਸੋ ਇਹ ਅੱਗੇ ਚੌੜਾ ਕਰ ਲੈਣ, ਅੱਗੇ ਰਾਜਸਥਾਨ ਚੱਲ ਜਾਂਦਾ, ਰਾਜਸਥਾਨ ਨੇ ਉੱਥੇ ਵੱਡੇ ਟੈਂਕ ਬਣਾ ਲਏ ਹੈ। ਸੋ ਇਹ ਰਲ ਮਿਲ ਕੇ ਮੈਂ ਸਮਝਦਾ ਕਿ ਇਹਦਾ ਹੱਲ ਕਰ ਲੈਣ, ਹਰਿਆਣੇ ਵਾਲੇ ਆਪਣਾ ਹੱਲ ਕਰ ਲੈਣ ਤੇ ਪੰਜਾਬ ਵਾਲੇ ਅਸੀਂ ਆਪਣਾ ਕਰ ਲਈਏ। ਪਰ ਸਾਨੂੰ ਪਿਛਲੇ ਲੰਬੇ ਸਮੇਂ ਤੋਂ ਇਜਾਜ਼ਤ ਨਹੀਂ ਦਿੱਤੀ ਜਾ ਰਹੀ। ਸੋ ਇਹਦੇ ਕਰਕੇ ਕਿਉਂਕਿ ਮਕਰੋੜ ਸਾਹਿਬ ਤੱਕ ਇੱਕ 598 ਫੁੱਟ ਚੌੜਾ, ਅੱਗੇ 198 ਫੁੱਟ ਚੌੜਾ ਹੋ ਜਾਂਦਾ, ਤੇ ਜਦੋਂ 598 ਫੁੱਟ ਦਾ ਪਾਣੀ 198 ਫੁੱਟ 'ਚ ਪੈਂਦਾ ਤਾਂ ਨੇਚਰਲੀ ਕਿਵੇਂ ਸਮਾਊਗਾ ਪਾਣੀ, ਉਹ ਬਰੀਚਾਂ ਹੋ ਜਾਂਦੀਆਂ ਨੇ। ਸੋ ਉੱਥੇ ਇਸੇ ਕਰਕੇ ਸਾਨੂੰ ਦਿੱਕਤ ਆਉਂਦੀ ਹੈ, ਉੱਥੇ ਅਸੀਂ ਪਹਿਰੇ ਦਿੱਤੇ ਨੇ।
ਪਰ ਰਾਜਪਾਲ ਜੀ ਨੇ ਅੱਜ ਸਾਰਾ ਇਹ ਦੇਖਿਆ, ਉਹਨਾਂ ਨੇ ਵੀ ਕਿਹਾ ਹੈਗਾ ਵੀ ਅਸੀਂ ਦੋਨੇ ਮੁੱਖ ਮੰਤਰੀਆਂ ਨੂੰ ਬੁਲਾ ਕੇ ਜਿਹੜੀ ਗੱਲਬਾਤ ਕਰਾਂਗੇ। ਕੀ ਲੱਗਦਾ ਉਮੀਦ ਹੈਗੀ ਹੈ?
ਦੇਖੋ, ਉਮੀਦ ਤੇ ਤਾਂ ਦੁਨੀਆ ਕਾਇਮ ਹੈ, ਪਰ ਮੈਂ ਇੱਕ ਗੱਲ ਜ਼ਰੂਰ ਕਹਿਣੀ ਚਾਹੁੰਦਾ ਕਿ ਘੱਗਰ ਦੇ ਇਤਿਹਾਸ ਦੇ ਵਿੱਚ ਇਹ ਪਹਿਲੀ ਵਾਰੀ ਹੋਇਆ ਕਿ ਘੱਗਰ ਦਾ ਪਾਣੀ ਹੈ ਜਿਹੜਾ 550 ਫੁੱਟ .7, 550 ਫੁੱਟ .7 ਇੰਚ ਤੇ ਹੋ ਕੇ ਅਰ 8 ਦਿਨ ਇਸੇ ਲੈਵਲ ਤੇ ਖੜਿਆ ਰਹੇ ਤੇ ਖਤਰੇ ਦੇ ਨਿਸ਼ਾਨ ਤੋਂ 12 ਦਿਨ ਪਹਿਲਾਂ ਟੱਪ ਗਿਆ ਸੀ। ਤੇ ਖਤਰੇ ਦੇ ਨਿਸ਼ਾਨ ਤੋਂ ਟੱਪ ਕੇ, ਮੇਰਾ ਕਹਿਣ ਤੋਂ ਭਾਵ 12 ਦਿਨ ਪਾਣੀ ਖਤਰੇ ਦੇ ਨਿਸ਼ਾਨ ਤੋਂ ਟੱਪ ਕੇ ਰਿਹਾ। ਪਰ ਇਹਦੇ ਲਈ ਸਾਡਾ ਸਮੁੱਚਾ ਪ੍ਰਸ਼ਾਸਨ, ਸਾਡਾ ਵਾਟਰ ਸੋਰਸਿਸ ਡਿਪਾਰਟਮੈਂਟ, ਸਾਡਾ BDO block ਦੇ ਮੁਲਾਜ਼ਮ, ਸਾਡੇ ਪੁਲਿਸ ਦੇ ਮੁਲਾਜ਼ਮ, ਸਾਡੇ ਸਾਰੇ ਜਿੰਨੇ ਪ੍ਰਸ਼ਾਸਨ ਮੈਂ ਕਹਿ ਸਕਦਾ, ਉਹ ਲੱਗਿਆ ਰਿਹਾ, ਸਾਰੇ ਆਂਢ ਗੁਆਂਢ ਦੇ ਲੋਕ ਲੱਗੇ ਰਹੇ ਤੇ ਤੀਜਾ ਭਗਵਾਨ ਦਾ, ਵਾਹਿਗੁਰੂ ਦਾ ਆਸਰਾ ਰਿਹਾ, ਜਿਹਦੇ ਕਰਕੇ ਸੰਭਵ ਹੋ ਸਕਿਆ ਕਿ ਅਸੀਂ ਐਡੀ ਵੱਡੀ ਤਰਾਸਦੀ ਦੇ ਵਿੱਚੋਂ ਦੀ ਨਿਕਲ ਗਏ। ਪਾਣੀ ਕਦੇ ਬੰਨ੍ਹ ਕੇ ਰੱਖਿਆ ਨਹੀਂ ਜਾ ਸਕਦਾ, ਪਰ ਲੋਕਾਂ ਦੇ ਏਕੇ ਨੇ, ਲੋਕਾਂ ਦੀ ਹਿੰਮਤ ਨੇ, ਲੋਕਾਂ ਦੇ ਦਿਨ ਰਾਤ ਕੀਤੇ ਕੰਮਾਂ ਦੇ ਸਦਕਾ ਤੇ ਪ੍ਰਸ਼ਾਸਨ ਦੇ ਦਿੱਤੇ ਸਹਿਯੋਗ ਦੇ ਸਦਕਾ ਤੇ ਅਸੀਂ ਜਿਹੜਾ 16-16 ਫੁੱਟ ਦਾ ਚੌੜਾ ਬੰਨ੍ਹ 2023 ਦੇ ਵਿੱਚ ਘੱਗਰ ਦੇ ਦੋਵੇਂ ਪਾਸੇ ਬੰਨ੍ਹਿਆ ਸੀ, ਜਿਹਦੇ ਕਰਕੇ ਜੇ ਕਿਤੇ ਦਿੱਕਤ ਆਈ ਤਾਂ ਰਾਹਤ ਸਮੱਗਰੀ ਪਹੁੰਚ ਗਈ। ਸੋ ਇਹਨਾਂ ਸਾਰੇ ਕੀਤੇ ਕੰਮਾਂ ਦੇ ਸਦਕਾ ਅੱਜ ਅਸੀਂ ਸੇਫ ਹਾਂ। ਪਾਣੀ ਘਟਣ ਲੱਗ ਗਿਆ, 1 ਫੁੱਟ ਪਾਣੀ ਘਟ ਗਿਆ, ਇਸ ਸਮੇਂ 749.5 ਹੈ ਤੇ ਕੱਲ੍ਹ ਤੱਕ ਉਮੀਦ ਹੈ ਕਿ ਪਾਣੀ ਖਤਰੇ ਦੇ ਨਿਸ਼ਾਨ ਤੇ ਆ ਕੇ ਖੜ੍ਹ ਜਾਏਗਾ ਤੇ ਉਸ ਤੋਂ ਬਾਅਦ ਫਿਰ ਡਾਊਨ ਆ ਜਾਏਗਾ। ਸੋ ਇਹਦੇ ਲਈ ਮੈਂ ਬਾਰ-ਬਾਰ ਸਾਡੇ ਹਲਕੇ ਦੇ ਲੋਕਾਂ ਦਾ, ਦੂਜੇ ਲੋਕਾਂ ਦਾ ਜਿਹੜੇ ਆਂਢ ਗੁਆਂਢ ਦੇ ਵਿੱਚੋਂ ਵੀ ਮਦਦ ਦੇ ਲਈ ਆਏ, ਉਹਨਾਂ ਦਾ ਧੰਨਵਾਦ ਕਰਦਾ ਤੇ ਭਗਵਾਨ ਦਾ ਸ਼ੁਕਰਗੁਜ਼ਾਰ ਕਰਦਾ, ਸ਼ੁਕਰੀਆ ਅਦਾ ਕਰਦਾ ਜਿਹਦੀ ਮਿਹਰਬਾਨੀ ਸਦਕੇ ਅਸੀਂ ਐਡੇ ਵੱਡੇ ਸੰਕਟ ਚੋਂ ਬਚੇ।